ਤੇ Work Aari Work ਹੈ, Aari Work ਵਿੱਚ ਪੈਚ ਪੈਚ।
हाँ जी, बहुत सुंदर पेच भी। हाँ जी।
ਬਹੁਤ ਸੋਹਣਾ Suit ਹੈ ਬਲੈਕ ਕਲਰ 'ਚ।
बाजू हो गई, घेरा हो गया, चौक हो गया, गले पे गई।
ਹਾਂਜੀ, ਬਹੁਤ ਸੋਹਣਾ Suit ਹੈ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ Suit badla Work ਦੇ ਨਾਲ। ਜਿਹੜਾ Aari Work ਤੇ badla ਤੇ ਜਰੀ Work 'ਚ ਫਰਕ ਆ। ਜਿਹੜਾ badla Work ਉਹਨਾਂ ਸਾਰਿਆਂ ਨਾਲੋਂ ਥੋੜਾ ਮਹਿੰਗਾ ਤੇ ਸੋਹਣਾ।
हाँ हाँ, ये बॉटम है।
ਤੇ ਇੱਕ ਇਹ ਵਾਲਾ ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ, ਇਹਦੀ ਬਾਟਮ ਹੈ।
हाँ, आ गई।
ਇਹ ਇਹਦੀ ਬਾਤ ਕਹਿਣੀ ਸੀ ਕਿ ਜਿਹੜੇ ਹੁਣ ਤੁਹਾਨੂੰ ਪਤਾ ਸਾਡਾ ਸੈਲੂਨ ਆ, ਜਿਹੜੇ ਬ੍ਰਾਈਡਲ ਦੀਆਂ ਬੁਕਿੰਗਸ ਕਰਵਾਉਣਾ ਚਾਹੁੰਦੇ ਆ ਹੁਣੇ ਕਰਵਾ ਸਕਦੇ, ਕਿਉਂਕਿ ਫਿਰ ਤੁਹਾਨੂੰ ਟਾਈਮਿੰਗ ਦੀ, ਡੇਟ ਦਾ ਕੋਈ ਵੀ ਇਸ਼ੂ ਨਹੀਂ ਆਉਂਦਾ। ਤੇ ਸੈਲੂਨ ਦਾ ਨਾਮ ਬ੍ਰਾਈਡਲ ਹੱਬ ਆ, ਐਡਰੈਸ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਅੱਜ ਬਹੁਤ ਸਮੇਂ ਬਾਅਦ, ਕਾਫੀ ਮਹੀਨਿਆਂ ਬਾਅਦ ਮਤਲਬ ਆਪਾਂ ਪਹੁੰਚੇ ਆ ਵੀਰੇ ਕੋਲ, ਕਢਾਈ ਵਾਲੇ ਕੋਲ, ਜਿਹੜੇ ਬਠਿੰਡੇ ਨੇ। ਤੇ ਅੱਜ ਆਪਾਂ ਨਵੇਂ Suit ਦੇਖਦੇ ਆ ਜਾ ਕੇ, ਨਾਲੇ Suit Work ਕਰਨੇ ਦੇਣੇ ਸੀਗੇ, ਤੇ ਅੱਜ ਆਪਾਂ ਉਹਨਾਂ ਨੂੰ ਮਿਲਦੇ ਆ। ਅੱਜ ਬਹੁਤ ਟਾਈਮ ਬਾਅਦ ਆਪਾਂ ਭਈਆ ਕੋਲ ਆਏ ਆ Suit ਜਿਹੜੇ ਰੈਡੀ ਕਰਵਾਉਣੇ ਸੀ, ਕਿਉਂਕਿ ਮੈਰਿਜ ਆ ਰਹੀਆਂ ਨੇ, ਸੀਜ਼ਨ ਸਟਾਰਟ ਹੋ ਰਿਹਾ, ਤੇ ਬਹੁਤ ਸੋਹਣੇ Suit ਇਹਨਾਂ ਕੋਲ ਰੈਡੀ ਕੀਤੇ ਹੈਗੇ ਵੀ ਆ ਕਿ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਅੱਜ ਆਪਾਂ ਫੇਰ ਉੱਥੇ ਪਹੁੰਚੇ ਆ ਕਿ ਜਿਹੜੇ ਭਈਆ ਰਜਿੰਦਰਾ ਕਾਲਜ ਦੀ ਬੈਕ ਸਾਈਡ, ਛੱਜੂ ਰਾਮ ਗੁਰਦੁਆਰਾ, ਪੰਜ ਨੰਬਰ ਗਲੀ ਦੇ ਵਿੱਚ ਜਿਹੜਾ ਕੰਮ ਕਰਦੇ ਆ। ਬਹੁਤ ਸੋਹਣਾ ਕੰਮ ਕਰਦੇ ਆ, ਸਫਾਈ ਵੀ ਪੂਰੀ ਆ ਤੇ ਰੇਟ ਵੀ ਬਹੁਤ ਜਾਇਜ਼ ਨੇ। ਤੇ ਤੁਸੀਂ ਹੁਣ Suit ਦੇਖੋ, ਡਿਜ਼ਾਈਨ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ। ਬਾਕੀ ਮੈਂ ਖੁਦ ਦੇ Suit ਰੈਡੀ ਕਰਨੇ ਦਿੱਤੇ ਆ, ਅੱਜ ਦੇ ਦਿੱਤੇ ਆ। ਜਦੋਂ Suit ਰੈਡੀ ਹੋ ਗਏ ਉਸ ਤੋਂ ਬਾਅਦ ਆਪਾਂ ਵੀਡੀਓ ਅਪਲੋਡ ਕਰਾਂਗੇ। ਇਹ ਵਾਲੇ Suit ਦਾ ਮਤਲਬ ਸਾਰਾ ਡਿਜ਼ਾਈਨ ਕੀਤਾ ਹੋਇਆ Suit ਆ, ਫਰੰਟ ਵੀ ਆ, ਬਾਹਾਂ ਵੀ ਆ ਔਰ ਬੈਕ ਤੇ ਵੀ ਹੈ ਜਿਹੜਾ, ਹਾਂ ਬੈਕ ਤੇ ਵੀ ਕੀਤਾ ਹੋਇਆ।
हाँ, बैक है बूटिया, बूटिया
ਸਲਵਾਰ ਵੀ ਹੈ?
नहीं।
ਸਲਵਾਰ ਨਹੀਂ ਹੈਗੀ ਇਹਦੀ। ਤੇ ਇਹਦਾ ਦੋ ਹਜ਼ਾਰ ਰੁਪਇਆ Work ਆ। ਤੇ Work Aari Work ਹੈ, Aari Work ਵਿੱਚ ਪੈਚ ਪੈਚ Work ਵੀ ਹੋਇਆ ਹੋਇਆ।
हाँ जी, बहुत सुंदर पेच भी। हाँ
ਬਹੁਤ ਪਿਆਰਾ Suit ਆ, ਪਾਰਟੀ ਵੇਅਰ Suit ਆ। ਬਾਕੀ ਜਦੋਂ ਬਣ ਜਾਂਦਾ, ਰੈਡੀ ਹੋ ਜਾਂਦਾ, ਫਿਰ ਉਸ ਤੋਂ ਬਾਅਦ ਜ਼ਿਆਦਾ ਗ੍ਰੇਸ ਆਉਂਦੀ ਆ। ਇਹ ਵਾਲਾ Suit ਵੀ ਬਹੁਤ ਪਿਆਰਾ, badla Work ਹੋਇਆ ਇਹਦੇ ਉੱਪਰ ਸਾਰੇ ਤੇ।
बादल
ਤੇ ਇਹਦਾ ਕੀ ਪ੍ਰਾਈਸ ਹੈ ਭਈਆ?
तेरह सौ।
ਤੇਰਾਂ ਸੌ ਰੁਪਏ ਦੇ ਵਿੱਚ ਬਹੁਤ ਸੋਹਣਾ Suit ਆ।
हाँ
ਤੇ ਇਹਦੀ ਸ਼ਰਟ ਤੇ ਬਾਹਾਂ ਹੋਣਗੀਆਂ ਨਾ, ਸ਼ਰਟ ਤੇ ਬਾਹਾਂ।
हाँ हाँ जी, हाँ जी। हाँ
ਬਾਕੀ ਨੇੜੇ ਤੋਂ ਦੇਖ ਲਓ, ਬਹੁਤ ਸੋਹਣੇ Suit ਆ, ਬਹੁਤ ਪਿਆਰੇ ਪਿਆਰੇ Suit ਆ।
हाँ,
ਕਢਾਈਆਂ ਦੇ ਰੇਟ ਬਹੁਤ ਸਹੀ ਹੈ, ਕਿਉਂਕਿ ਇੰਨੇ ਕੁ ਕਢਾਈਆਂ ਦੇ ਰੇਟ ਹੁੰਦੇ ਹੀ ਆ। ਕੱਪੜਾ ਤਾਂ ਆਪਣਾ ਪੰਜ ਛੇ ਸੌ ਦਾ, ਸੱਤ ਸੌ ਦਾ ਆ ਹੀ ਜਾਂਦਾ, ਤੇ ਸਾਰਾ Suit ਆਪਾਂ ਨੂੰ ਦੋ ਹਜ਼ਾਰ ਚ ਪੈ ਜਾਂਦਾ।
पूरा हाँ हाँ।
ਇਹ ਵੀ ਬਹੁਤ ਪਿਆਰਾ Suit ਆ, ਜਾਰਜਟ ਦੇ ਉੱਪਰ ਜਿਹੜਾ Work ਕੀਤਾ ਹੋਇਆ। ਤੇ ਇਹ ਕਿਹਦੇ ਨਾਲ ਕੀਤਾ ਹੋਇਆ ਤੁਸੀਂ?
ये जॉर्जेट का ये Aari Work, जरी और थ्रेड।
ਬਾ Aari Work ਹੈ ਨਾ? ਹਾਂ, ਜਰੀ ਔਰ ਥ੍ਰੈਡ, ਬਹੁਤ ਸੋਹਣਾ Suit ਆ।
हाँ जी,
ਤੇ ਇਹਦਾ ਕੀ ਪ੍ਰਾਈਸ ਰਹੇਗਾ?
दो।
ਦੋ ਹਜ਼ਾਰ।
हाँ जी, दोनों साइड है, बाजू पे भी फ्लावर है पूरा पूरा।
ਇਹ
हाँ हाँ जी।
ਓਕੇ, ਦੋਨੋਂ ਸਾਈਡ ਇਹ ਆ, ਬਾਜੂ ਤੇ ਵੀ ਫਲਾਵਰ ਨੇ।
हाँ
ਬਾਜੂ ਤੇ ਦਿਖਾਈਓ। ਹਾਂ, ਬਾਜੂ ਤੇ ਵਾਲੇ ਫਲਾਵਰ ਆ।
हाँ
ਬਾਕੀ ਕੰਮ ਬਹੁਤ ਸੋਹਣਾ ਕੀਤਾ ਹੋਇਆ। ਕਈ ਕਹਿੰਦੇ ਮੈਸੇਜ ਆਉਂਦੇ ਕਢਾਈ ਬਹੁਤ ਮਹਿੰਗੀ ਆ, ਜ਼ਿਆਦਾ ਲੈ ਰਿਹਾ, ਬਟ ਤੁਸੀਂ ਚੀਜ਼ ਦੇਖੋ, ਕੁਆਲਿਟੀ ਦੇਖੋ, ਬੜੀ ਵਧੀਆ ਵਾ, ਕਿਉਂਕਿ ਜਦੋਂ ਆਪਾਂ ਬਾਹਰੋਂ ਲੈਂਦੇ ਆ ਆਪਾਂ ਨੂੰ ਇਦੋਂ ਵੀ ਜ਼ਿਆਦਾ ਮਹਿੰਗੇ ਪੈਂਦੇ ਨੇ। ਇਹ ਵੀ Suit ਉੱਪਰ ਜ਼ਰੀ ਦਾ Work ਕੀਤਾ ਹੋਇਆ, ਬਹੁਤ ਸੋਹਣਾ Suit ਆ, ਥ੍ਰੈਡ ਔਰ ਜ਼ਰੀ।
ये हाँ जी, थ्रेड का है।
ਇਹਦਾ ਕੀ ਪ੍ਰਾਈਸ ਹੈ?
बारह सौ रुपये। हाँ जी।
ਬਾਰਾਂ ਸੌ ਰੁਪਏ ਦੇ ਵਿੱਚ ਆ। ਇਹਦੀਆਂ ਵੀ ਬਾਹਾਂ ਤੇ ਆ,
हाँ, बाजू पे भी फ्लावर है पूरा।
ਹਾਂ ਬਾਜੂ ਦੇ ਉੱਪਰ ਵੀ ਬਹੁਤ ਸੋਹਣੇ ਫਲਾਵਰ ਜਿਹੜੇ ਰੈਡੀ ਕੀਤੇ ਹੋਏ ਆ।
हाँ जी।
कितना हैवी।
ਬਹੁਤ ਸੋਹਣਾ Suit, ਪੂਰਾ ਹੈਵੀ Suit ਆ, ਪਾਰਟੀ ਵੇਅਰ ਜਿਵੇਂ ਫੰਕਸ਼ਨ ਵਗੈਰਾ ਤੇ ਪਾ ਕੇ ਜਾਣੇ ਆ। ਕਲਰ ਵੀ ਬਹੁਤ ਸੋਹਣਾ ਇਹਦਾ। ਤੇ ਇਹਦੀ ਪੂਰੀ ਸ਼ਰਟ ਆ ਔਰ ਬੈਕ ਵੀ ਇਹਦੀ, ਫੁੱਲ ਸ਼ਰਟ ਐਂਡ ਬੈਕ, ਬਾਹਾਂ ਵੀ ਨੇ।
बैक पे भी देखिए, बैक पे भी।
ਇਹਦਾ ਕੀ ਪ੍ਰਾਈਸ ਆ?
इसका पच्चीस रुपये, बाजू पूरी हैवी है।
ਬਾਜੂ ਪੂਰੀ ਹੈਵੀ ਇਹਦੀ, ਪੱਚੀ ਸੌ ਰੁਪਏ Work ਹੈ ਇਹਦਾ। ਤੁਸੀਂ ਘੱਟ ਵੀ ਕਰਵਾ ਸਕਦੇ ਹੋ, ਜ਼ਰੂਰੀ ਅਗਰ ਤੁਸੀਂ ਡਿਜ਼ਾਈਨ ਤੁਹਾਨੂੰ ਇਹ ਆ, ਤੁਸੀਂ ਕਿਤੇ ਡਿਜ਼ਾਈਨ ਕਟਵਾਉਣਾ ਚਾਹੁੰਦੇ ਹੋ ਨਾ, ਉਹ ਡਿਜ਼ਾਈਨ ਉਥੋਂ ਮਿਸ ਵੀ ਹੋ ਸਕਦਾ ਵਾ।
हाँ,
ਜਿੱਥੋਂ ਤੁਸੀਂ ਕੁਝ ਐਡ ਕਰਵਾਉਣਾ ਚਾਹੁੰਦੇ ਹੋ, ਐਡ ਹੋ ਜਾਂਦਾ। ਤੇ Suit ਦਾ ਕਲਰ ਬਹੁਤ ਸੋਹਣਾ, ਡਿਜ਼ਾਈਨ ਵੀ ਬੜਾ ਪਿਆਰਾ। ਇਹਦਾ ਕੀ ਪ੍ਰਾਈਸ ਆ?
बारह सौ इसका भी।
ਬਾਰਾਂ ਸੌ ਰੁਪਏ ਆ।
हाँ हाँ, बाजू पे भी बेल है।
ਇਹਦਾ ਵੀ Aari Work ਹੈ, ਬਾਜੂ ਤੇ ਵੀ ਹੈ ਨਾ।
हाँ, ये छोटा फ्लावर
ਓਕੇ, ਇੱਕ ਹਾਂ, ਬਾਜੂ ਤੇ ਵੀ ਇਹ ਵਾਲਾ Work ਹੋਇਆ ਹੋਇਆ।
फ्लावर डाल दीजिए इसमें, डला नहीं है किसी बॉर्डर पे। हाँ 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 जी।
ਬਾਰਾਂ ਸੌ ਕਿਹਾ ਨਾ ਤੁਸੀਂ ਤਾਂ? ਬਾਰਾਂ ਸੌ ਰੁਪਏ 'ਚ। ਬਾਕੀ ਹੁਣ ਨਾ ਫ੍ਰੀ ਟਾਈਮ ਆ, ਇਸ ਕਰਕੇ ਮੈਂ Suit ਦੇ ਕੇ ਚੱਲੀ ਆ ਤੇ ਮੈਨੂੰ ਮਹੀਨੇ ਦੇ ਮਹੀਨੇ 'ਚ ਪੰਦਰਾਂ ਦਿਨਾਂ 'ਚ Suit ਮਿਲ ਜਾਣੇ ਆ, ਕਿਉਂਕਿ ਜੇ ਆਪਾਂ ਲੇਟ ਦੇਵਾਂਗੇ, ਅੱਗੇ ਤੁਹਾਨੂੰ ਪਤਾ ਹੁਣ ਫੰਕਸ਼ਨ ਸ਼ੁਰੂ ਹੋ ਜਾਣੇ ਆ ਤੇ ਸੂਟਾਂ ਨੂੰ ਟਾਈਮ ਲੱਗ ਜਾਂਦਾ।
हाँ हाँ, ये badla Work है।
ਇਹ badla Work ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਇਹਦਾ ਕੀ ਪ੍ਰਾਈਸ ਹੈ?
पंद्रह सौ।
ਪੰਦਰਾਂ ਸੌ।
हाँ जी, कितना हैवी पूरा है।
ਬਹੁਤ ਸੋਹਣਾ ਡਿਜ਼ਾਈਨ ਹੈ ਵੀ, ਪੂਰਾ ਹੈਵੀ ਹੈ। ਬਾਕੀ ਲਾਈਨਿੰਗ ਲੱਗ ਗਈ ਨਾ ਕੱਪੜੇ ਤੇ, ਪੂਰਾ ਮਤਲਬ ਆਪਾਂ ਰੈਡੀ ਹੁੰਦੇ ਆ ਪਾ ਕੇ, ਬਹੁਤ ਸੋਹਣਾ Suit ਲੱਗਦਾ।
हाँ जी हाँ जी, ये बाजू है।
ਬਾਜੂ ਤੇ ਵੀ ਮਤਲਬ ਬਹੁਤ ਸੋਹਣੇ ਫੁੱਲ ਹੈਗਾ, ਛੋਟਾ ਨਹੀਂ ਹੈ, ਬਹੁਤ ਵਧੀਆ ਫੁੱਲ, ਸਟੈਂਡਰਡ ਸਾਈਜ਼ ਹੈਗਾ।
हाँ जी हाँ
ਸਾਰੀ ਸ਼ਰਟ ਤੇ Work ਹੋਇਆ ਹੋਇਆ।
हाँ जी, हाँ, Aari Work ही है ये।
ਇਹ ਵੀ ਉਹੀ ਹੈ ਨਾ, Aari Work ਹੈ ਨਾ? Aari Work ਹੈ। ਇਹਦਾ ਕੀ ਪ੍ਰਾਈਸ ਹੈ?
इसका भी बारह सौ है।
ਬਾਰਾਂ ਸੌ ਰੁਪਇਆ।
हाँ, ये बेल है, ये बाजू,
ਇਹਦਾ ਵੀ ਬਾਰਾਂ ਸੌ ਰੁਪਇਆ। ਇਹ ਬਾਹਾਂ ਦੇ ਉੱਪਰ ਡਿਜ਼ਾਈਨ ਜਿਹੜਾ ਕੀਤਾ ਹੋਇਆ। ਰੇਟ ਬਿਲਕੁਲ ਵੀ ਜ਼ਿਆਦਾ ਨਹੀਂ ਹੈ, ਕਿਉਂਕਿ ਆਪਾਂ ਨੂੰ ਇੰਨੇ ਕੁ ਰੇਟ ਤਾਂ ਦੇਣੇ ਪੈਂਦੇ ਆ। ਬਾਕੀ ਕੱਪੜਾ ਵੀ ਸ਼ਿਮਰ ਦੇ ਉੱਪਰ ਆ, ਸੱਤ ਅੱਠ ਸੌ ਰੁਪਏ ਦਾ Suit ਮਿਲ ਜਾਂਦਾ ਹੈ ਆਮ ਹੀ ਨਾ।
ये handwork आ गया।
ਤੇ ਅਗਰ ਬਾਰਾਂ ਸੌ ਦੋ ਹਜ਼ਾਰ ਦੇ ਵਿੱਚ ਆਪਣਾ ਪੂਰਾ Suit ਜਿਹੜਾ ਰੈਡੀ ਹੋ ਰਿਹਾ। ਤੇ ਇਹ ਹੈਂਡ ਦੇ ਵਿੱਚ ਆ ਗਿਆ, ਬਹੁਤ ਸੋਹਣਾ Suit ਆ ਬਲੈਕ ਕਲਰ 'ਚ।
बाजू हो गई, घेरा हो गया, चौक हो गया, गले पे आ गया।
ਹਾਂਜੀ, ਓਕੇ।
ये बॉटम आ गया।
ਬਾਟਮ ਵੀ ਕਾਫੀ ਹੈਵੀ ਹੈ ਦੀ। ਤੇ ਇਹਦਾ ਕੀ ਪ੍ਰਾਈਸ ਹੈ handwork?
इसका छः पड़ेगा, छः हज़ार।
ਛੇ ਹਜ਼ਾਰ।
हाँ, क्योंकि पूरा Suit हैवी है देखो।
ਹਾਂ, ਪੂਰਾ Suit ਹੈਵੀ ਆ, ਛੇ ਹਜ਼ਾਰ ਚ ਆਏ।
हाँ हाँ जी,
ਬਹੁਤ ਸੋਹਣਾ ਹੈ ਵੀ,
ये badla Work हो गया।
ਬਹੁਤ ਸੋਹਣਾ Suit ਆ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ Suit. badla Work ਦੇ ਨਾਲ ਜਿਹੜਾ ਕੰਮ ਕੀਤਾ, ਵਿੱਚ Aari ਤੇ badla Work ਦੋਨੋਂ ਨੇ ਨਾ।
हाँ हाँ जी, इसका दो फ्लावर है,
ਤੇ ਇਹਦਾ ਕੀ ਪ੍ਰਾਈਸ ਰਹੇਗਾ? ਬਾਜੂ ਤੇ ਵੀ ਫਲਾਵਰ ਹੈ, ਦਿਖਾਇਓ ਬਾਜੂ ਤੇ ਫਲਾਵਰ।
वो तुम्हारी साइड सीधे।
नेक आ गया, बाजू आ गई।
ਅੱਛਾ, ਇਹਦੇ ਉੱਪਰ ਨੈਕ ਤੇ Work ਕੀਤਾ ਹੈ handwork ਦੇ ਵਿੱਚ।
हाँ जी, बाजू होगी। ये बॉटम हैवी है।
ਹਾਂ, ਬਾਟਮ ਹੈਵੀ ਆ, ਨੈਕ ਹੋ ਗਿਆ ਔਰ ਬਾਜੂ ਤੇ ਆ ਇਹ ਵਾਲਾ।
हाँ,
ਇਹਦੀ ਕੀ ਕਾਸਟ ਰਹੇਗੀ?
चार हो गए, चार हज़ार रुपये से।
ਚਾਰ ਹਜ਼ਾਰ।
हाँ जी, तो पूरी बाजू हैवी है।
ਇਹਦਾ ਚਾਰ ਹਜ਼ਾਰ ਰੁਪਇਆ। ਹਾਂ, ਕਾਫੀ ਹੈਂਡ ਦੇ ਵਿੱਚ ਬਹੁਤ ਸੋਹਣਾ Work ਕੀਤਾ ਹੋਇਆ। ਨੇੜੇ ਤੋਂ ਦੇਖੋ, ਬਹੁਤ ਪਿਆਰਾ Work ਹੈ, ਬਹੁਤ ਸੋਹਣਾ Work ਕੀਤਾ ਹੋਇਆ। ਜਿਵੇਂ ਕੁੜੀਆਂ ਨੇ ਆਨੰਦ ਕਾਰਜ ਵਾਸਤੇ ਰੈਡੀ ਕਰਵਾਉਣੇ ਹੁੰਦੇ, ਉਹਨਾਂ ਵਾਸਤੇ ਬਹੁਤ ਸੋਹਣੇ ਡਿਜ਼ਾਈਨ ਆ ਇਹ। Aari Work ਦੇ ਨਾਲ ਬੜਾ ਸੋਹਣਾ ਡਿਜ਼ਾਈਨ ਜਿਹੜਾ ਰੈਡੀ ਕੀਤਾ ਹੋਇਆ ਇਹ ਵਾਲਾ। ਇਹਦਾ ਕੀ ਪ੍ਰਾਈਸ ਰਹੇਗਾ?
इसका नौ सौ रुपये रहेगा।
ਨੌ ਸੌ, ਨੌ ਸੌ ਰੁਪਏ ਆ।
हाँ जी।
ਇਹਦੇ ਬਾਹਾਂ ਵੀ ਆ ਔਰ ਸ਼ਰਟ ਤੇ ਵੀ ਆ।
हाँ जी, बाहों पर सला बाजू भी हैवी है।
ਹਾਂ,
ये बाजू है, बेल भी है।
ਬਹੁਤ ਸੋਹਣਾ Suit ਹੈ ਵੀ। ਇਹ ਨੌ ਸੌ ਦੇ ਵਿੱਚ ਜਿਹੜਾ ਆਪਾਂ ਨੂੰ ਪੈ ਜਾਏਗਾ। ਕਾਟਨ ਦੇ ਵਿੱਚ, ਜਿਵੇਂ ਹੁਣ ਕਾਟਨ ਦੇ ਵਿੱਚ ਬਾਕੀ ਹੁਣ ਸੀਜ਼ਨ ਆਫ ਹੋ ਰਿਹਾ, ਆਪਾਂ ਕਾਟਨ 'ਚ ਤਾਂ ਨਹੀਂ ਰੈਡੀ ਕਰਵਾਉਂਦੇ ਨਾ, ਬਟ ਫਿਰ ਵੀ ਕਿਸੇ ਨੇ ਕਰਵਾਉਣੇ ਆ ਤਾਂ ਕਿਸੇ ਵੀ, ਹਾਂ, ਕਿਸੇ ਜਰੀ ਦੇ ਵਿੱਚ ਵੀ ਕਰ ਦੇਣਗੇ।
हाँ, जरी में भी हो जाएगा। हाँ, जरी में भी बन जाता है, जरी में भी हो जाएगा। हाँ हाँ, इसका पड़ेगा एक हज़ार रुपये।
ਮਤਲਬ ਇੱਕ ਵਾਰ ਡਿਜ਼ਾਈਨ ਦੇਖ ਲਓ। ਇਹਦਾ ਕੀ ਪ੍ਰਾਈਸ ਆ?
बाजू देखो इसकी, बाजू ये है, ये बाजू है इसकी।
ਅੱਛਾ, ਇੱਕ ਹਜ਼ਾਰ ਰੁਪਏ। ਹਾਂ, ਗਰਮੀ ਦੇ ਵਿੱਚ ਆਪਾਂ ਵਧੀਆ Suit ਰੈਡੀ ਕਰਵਾਉਣੇ ਆ।
हाँ, हैवी है बाजू।
ਡਿਜ਼ਾਈਨ ਅਗਰ ਪਸੰਦ ਆਉਂਦਾ ਤਾਂ ਜਰੀ ਦੇ ਵਿੱਚ ਵੀ ਕਰ ਦੇਣਗੇ।
हाँ
ਇਹ ਵੀ ਡਿਜ਼ਾਈਨ ਬਹੁਤ ਪਿਆਰਾ ਵਾ। ਸਾਰੇ ਡਿਜ਼ਾਈਨ ਡਿਫਰੈਂਟ ਆ, ਕੋਈ ਵੀ ਡਿਜ਼ਾਈਨ ਇੱਕ ਦੂਜੇ ਨਾਲ ਮੈਚ ਨਹੀਂ ਕਰਦਾ। ਤੇ ਇਹਦਾ ਕੀ ਪ੍ਰਾਈਸ ਹੈ?
बारह सौ रुपये रहेगा।
ਬਾਰਾਂ ਸੌ ਰੁਪਏ।
हाँ जी।
ਬਾਰਾਂ ਸੌ ਰੁਪਏ ਦੇ ਵਿੱਚ ਆ ਡਿਜ਼ਾਈਨ ਇਹ ਵੀ।
हाँ, ये बाजू है, ये बाजू है।
ਇਹਦੀਆਂ ਬਾਹਾਂ ਤੇ ਆ। ਹਾਂਜੀ, ਇਹ ਵਾਲੇ ਇਹਦੀਆਂ ਬਾਜੂ ਆ ਤੇ ਫਰੰਟ।
ये पहले हमने वीडियो में डाला था।
ਬਹੁਤ ਸੋਹਣਾ Suit ਹੈ ਵੀ, ਬਹੁਤ ਪਿਆਰਾ Suit ਹੈ, ਬਹੁਤ ਸੋਹਣਾ। ਤੇ ਇਹਦਾ ਕੀ ਹੈ? ਇਹ ਉੱਪਰ ਇਹ ਆਰੀ ਆਰੀ Work ਹੈ, Aari Work ਹੈ, ਬਹੁਤ ਸੋਹਣਾ।
इसका Aari Work है। हाँ जरी से पच्चीस सौ रहेगा इसका, पच्चीस सौ।
ਤੇ ਇਹਦਾ ਕੀ ਪ੍ਰਾਈਸ ਰਹੇਗਾ? ਕਿੰਨਾ?
पूरा फ्रंट भरा हुआ है।
ਪੱਚੀ ਸੌ ਰੁਪਇਆ। ਪੂਰਾ ਫਰੰਟ ਹੈਵੀ ਹੈ, ਬਾਕੀ ਪਾਰਟੀ ਵੇਅਰ Suit ਹੈ, ਬਹੁਤ ਸੋਹਣਾ Suit ਹੈ।
हाँ हाँ, डाल के डाल के।
ਇਹ ਦੁਪੱਟਾ ਰੈਡੀ ਕੀਤਾ ਇਹਨਾਂ ਨੇ, ਬਹੁਤ ਪਿਆਰਾ ਦੁਪੱਟਾ ਦੇਖੋ।
हाँ जी,
ਸਾਰਾ ਦੁਪੱਟਾ ਹੈਵੀ ਹੈ, ਲਾਈਨਿੰਗ ਹੈ ਦੁਪੱਟੇ ਦੇ ਵਿੱਚ, ਸਾਰੇ ਤੇ Work ਕੀਤਾ ਹੋਇਆ, ਬਹੁਤ ਸੋਹਣਾ ਦੁਪੱਟਾ ਹੈ। ਮੈਂ ਵੀ ਇਹਦੇ ਨਾਲ ਦਾ ਖੁਦ ਜਿਹੜਾ Suit ਰੈਡੀ ਕਰਵਾਇਆ ਸੀ, ਬਟ ਮੈਂ ਦੁਪੱਟਾ ਨਹੀਂ ਕਰਵਾਇਆ।
ये इसकी कमीज है,
ਹਾਂ, ਇਹ ਇਹਦੀ ਸ਼ਰਟ ਹੈ ਲਾਈਨਿੰਗ ਵਾਲੀ,
बाजू हैवी है। हाँ जी,
ਸ਼ਰਟ ਦੇ ਉੱਪਰ ਲਾਈਨਿੰਗ ਆਏਗੀ ਔਰ ਜੋ ਇਹਦੀ ਬਾਜੂ ਆ ਉਹ ਹੈਵੀ ਆ। ਜੋ ਮਤਲਬ ਦੁਪੱਟੇ ਦੇ ਵਿੱਚ ਡਿਜ਼ਾਈਨ ਹੈ ਨਾ, ਇਹ ਵਾਲਾ ਡਿਜ਼ਾਈਨ ਜੋ ਦੁਪੱਟੇ ਦੇ ਵਿੱਚ ਆ, ਉਹੀ ਡਿਜ਼ਾਈਨ ਜਿਹੜਾ ਇਹਦੇ ਉੱਪਰ ਬਾਜੂ ਦੇ ਉੱਪਰ ਦਿੱਤਾ ਹੋਇਆ।
हाँ जी, हम्म।
ਬਹੁਤ ਬਰੀਕੀ ਦੇ ਨਾਲ ਇਹ Work ਕੀਤਾ ਹੋਇਆ, ਬੜਾ ਪਿਆਰਾ ਪਿਆਰਾ Work ਹੈ, ਬਹੁਤ ਸੋਹਣਾ ਲੱਗ ਰਿਹਾ। ਇਹ ਵੀ ਆਰੀ Work ਦੇ ਵਿੱਚ ਹੀ ਹੈ ਨਾ।
Aari Work होगा जी, पंद्रह सौ का रहेगा इसका।
ਤੇ ਇਹਦਾ ਕੀ ਪ੍ਰਾਈਸ ਆ? ਪੰਦਰਾਂ ਸੌ ਰੁਪਇਆ। ਤੇ ਇਹਦੇ ਵੀ ਬਾਜੂ ਤੇ Work ਹੋਏਗਾ।
हाँ जी, बाजू ये बाजू हो गई, ये बॉटम,
ਇਹ ਬਾਜੂ, ਬਾਟਮ ਤੇ ਇਹ ਸ਼ਰਟ।
ये शर्ट।
ਇਹ ਡਿਜ਼ਾਈਨ ਬਹੁਤ ਰਿਪੀਟ ਤੇ ਹੋ ਰਿਹਾ, ਸਾਡਾ ਹੀ ਤੀਜਾ ਡਿਜ਼ਾਈਨ ਬਣ ਗਿਆ ਏ।
हाँ जी, हाँ जी, हाँ
ਇੱਕ ਪਹਿਲਾਂ ਮੇਰਾ, ਮੇਰੀ ਸਿਸਟਰ ਦਾ, ਹੁਣ ਇਹ ਆਰਤੀ ਦਾ ਸੂਟ ਆ। ਤਿੰਨ ਸੂਟ ਸਾਡੇ ਰੈਡੀ ਹੋ ਗਏ।
हाँ जी।
ਬਹੁਤ ਸੋਹਣਾ ਡਿਜ਼ਾਈਨ ਆ ਵੀ। ਤੇ ਇਹਦੀ ਕਾਸਟ ਵੀ ਦੋ ਹਜ਼ਾਰ ਰੁਪਏ।
दो हज़ार रुपये में। वास्ते भी जैसे चलते रहते हैं।
ਹਾਂ, ਗਰਮੀ ਦੇ ਵਿੱਚ ਜਿਵੇਂ ਆਪਾਂ ਕੋਈ ਕਰਵਾਉਣਾ Work ਇਦਾਂ ਕਰਕੇ, Aari Work ਹੀ ਹੈ ਨਾ ਇਹ ਵੀ।
हाँ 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 जी, आठ सौ रुपये का मिलेगा।
ਇਹਦੀ ਕੀ ਕਾਸਟ ਰਹੇਗੀ? ਅੱਠ ਸੌ ਰੁਪਏ।
हाँ जी,
ਅੱਠ ਸੌ ਰੁਪਏ 'ਚ ਵੀ ਬਹੁਤ ਵਧੀਆ ਸੂਟ ਹੈ। ਬਹੁਤ ਸੋਹਣਾ ਸੂਟ ਹੈ ਇਹ ਵੀ। ਲਾਈਟ ਕਲਰ ਦੇ ਉੱਪਰ ਕਿੰਨੇ ਸੋਹਣੇ ਕਲਰ ਉੱਠ ਰਹੇ ਆ ਨਾ, Aari Work ਦੇ ਨਾਲ ਕੰਮ ਕੀਤਾ ਹੋਇਆ ਸਾਰਾ।
हाँ जी, हाँ जी, हाँ जी, सारा पंद्रह सौ रहेगा।
ਤੇ ਇਹਦਾ ਕੀ ਪ੍ਰਾਈਸ ਹੈ? ਪੰਦਰਾਂ ਸੌ, ਪੰਦਰਾਂ ਸੌ।
हाँ जी,
ਬਾਕੀ ਚੀਜ਼ਾਂ ਪਤਾ ਕੀ, ਜਦੋਂ ਪੂਰੇ ਰੈਡੀ ਹੋ ਜਾਂਦੇ ਆ ਸੂਟ ਉਦੋਂ ਪਤਾ ਚੱਲਦਾ।
हाँ जी, हाँ जी, पता चलता, सही बात है। कुछ कपड़ा भी बढ़िया होगा तो वो भी बढ़िया लगेगा देखने में।
ਹਾਂ, ਗ੍ਰੇਸ ਆਂਦੀ ਜਿਵੇਂ ਹੁਣ ਜਾਰਜੱਟ ਦਾ ਏ, ਚਲੋ ਠੀਕ ਹੈ, ਕੱਪੜਾ ਲਾਈਨਿੰਗ ਲੱਗ ਗਈ, ਓਕੇ, ਪਰ ਜੇ ਇਹ ਤੋਂ ਜ਼ਿਆਦਾ ਵਧੀਆ ਕੱਪੜਾ ਹੁੰਦਾ ਤੇ ਡਿਜ਼ਾਈਨ ਹੋਰ ਜ਼ਿਆਦਾ ਗ੍ਰੇਸਫੁਲ ਹੋਣਾ ਸੀਗਾ।
कपड़ा हमारा। हाँ जी, हाँ हाँ जी, हाँ, ज़्यादा खिलता है, सही बात है।
ਆਏ ਉਹਨਾਂ ਨੂੰ ਪਤਾ ਬਹੁਤ ਜ਼ਿਆਦਾ ਸਫਾਈ ਹੈ। ਇਹ badla Work, Aari Work ਤੇ badla ਤੇ ਜਰੀ Work 'ਚ ਫਰਕ ਆ।
बादल वाला।
ਜਿਹੜਾ badla Work ਉਹਨਾਂ ਸਾਰਿਆਂ ਨਾਲੋਂ ਥੋੜਾ ਮਹਿੰਗਾ ਤੇ ਸੋਹਣਾ ਵੀ ਸਭ ਤੋਂ ਜ਼ਿਆਦਾ ਲੱਗਦਾ, ਕਿਉਂਕਿ ਕਈਆਂ ਦਾ ਇਹ ਹੁੰਦਾ ਕਿ ਇਹ ਮਹਿੰਗਾ ਬੜਾ ਕਹਿ ਰਿਹਾ, ਬਟ ਇਹ ਹੁੰਦਾ ਹੀ ਮਹਿੰਗਾ ਏ।
हाँ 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 जी,
ਤੁਸੀਂ ਕਿਸੇ ਹਾਂ, ਇਹ ਹੈਂਡ ਵਰਕ ਹੀ ਲੱਗਦਾ।
क्योंकि इसमें हैंड कराने की ਲੋੜ नहीं, हैंड जैसे ही होता है बिल्कुल।
ਤੁਸੀਂ ਕਿਸੇ ਬੁਟੀਕ ਵਾਲੇ ਨੂੰ ਪੁੱਛ ਕੇ ਦੇਖਿਓ, ਇਹਨਾਂ ਨਾਲ ਦੁੱਗਣੇ ਰੇਟ ਹੀ ਤੁਹਾਨੂੰ ਦੱਸਣਗੇ।
हाँ हाँ जी, ये बाजू हो गई इसकी, ये फ्रंट हो गया, बैक पे बूटी आ गई।
ਬਹੁਤ ਸੋਹਣਾ। ਇਹਦਾ ਕੀ ਰੇਟ ਆ? ਹਾਂਜੀ, ਬੈਕ ਵੀ ਆ, ਬੈਕ ਵੀ ਆ ਗਈ। ਹਾਂਜੀ, ਪੱਚੀ ਸੌ ਰੁਪਏ।
पच्चीस सौ रुपये में। हाँ जी, हाँ हाँ जी,
ਪੱਚੀ ਸੌ ਰੁਪਏ ਵਿੱਚ ਬਹੁਤ ਸੋਹਣਾ ਸੂਟ ਆ, ਪਾਰਟੀ ਵੇਅਰ ਸੂਟ ਆ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ ਕਿਸੇ ਵਧੀਆ ਫੰਕਸ਼ਨ ਤੇ।
एक हज़ार रुपये का।
ਹਜ਼ਾਰ ਰੁਪਏ ਦਾ।
हाँ जी, हाँ हाँ
ਇਹ ਵੀ ਬਹੁਤ ਸੋਹਣਾ ਲੱਗ ਰਿਹਾ, ਜਿਵੇਂ ਦਾ ਸੂਟ ਆ ਉਵੇਂ ਦੇ ਕਲਰ ਜਿਹੜੇ ਉੱਪਰ ਯੂਜ਼ ਕੀਤੇ ਹੋਏ ਆ। ਬਹੁਤ ਸੋਹਣਾ ਸੂਟ ਆ ਤੇ ਇਹਦਾ Work ਸਿਰਫ ਇੱਕ ਹਜ਼ਾਰ ਦੇ ਵਿੱਚ ਆ, ਹਜ਼ਾਰ ਰੁਪਏ ਦੇ ਵਿੱਚ। ਤੇ ਇੱਕ ਇਹ ਵਾਲਾ ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ।
हैं
ਇਹਦੀ ਬਾਟਮ ਹੈ, ਬਾਟਮ ਕਾਫੀ ਹੈਵੀ ਆ।
हाँ जी, आ गई,
ਇਹ ਇਹਦੀ ਬਾਜੂ ਆ ਗਈ, ਇਹ ਨੈਕ ਆ ਗਈ।
ये नेक आ गया। हाँ
ਤਾਂ ਇਹਦਾ ਪ੍ਰਾਈਸ ਵੀ, ਮਤਲਬ ਸੂਟ ਵੀ ਬਹੁਤ ਸੋਹਣਾ। ਮੈਂ ਖੁਦ ਦਾ ਵੀ ਆਪਣਾ ਰੈਡੀ ਕਰਨਾ ਦੇ ਕੇ ਚੱਲੀ ਸੇਮ ਇਹਦੇ ਨਾਲ ਦਾ, ਤੇ ਬਲੈਕ ਕਲਰ ਦੇ ਵਿੱਚ ਹੀ ਦੇ ਰਹੀ ਹਾਂ, ਬਟ ਮੇਰਾ ਸੂਟ ਜਿਹੜਾ ਪੈਰਟ ਕਲਰ ਦੇ ਵਿੱਚ ਆ, ਬਹੁਤ ਪਿਆਰਾ ਸੂਟ ਆ।
हाँ जी, हाँ
ਇਹਦਾ ਕੀ ਪ੍ਰਾਈਸ ਆ ਭਈਆ?
ठीक है। ये देखो, सलवार भी मिला हुआ इसके साथ में, कितनी हैवी है ये, एक ही पहुंचा है।
ਓਕੇ, ਹਾਂ, ਸਲਵਾਰ ਵੀ ਬਹੁਤ ਹੈਵੀ ਇਹਦੇ ਨਾਲ।
हाँ
ਇਹ ਇਹਦੀ ਸਲਵਾਰ ਹੈ, ਇਹ ਇਹਦੀ ਨੈਕ ਹੈ, ਇਹ ਵਾਲੀ ਇਹ ਨੈਕ ਹੈ ਔਰ ਇਹ ਇਹਦੀਆਂ ਬਾਹਾਂ ਨੇ।
हाँ हाँ,
ਕੀ ਪ੍ਰਾਈਸ ਹੈ?
पच्चीस सौ रहेगा इसका, क्योंकि पूरा हाँ सिंगल धागे का काम है सारा।
ਪੱਚੀ ਸੌ। ਹਾਂ, ਪੱਚੀ ਸੌ ਰੁਪਏ Work ਹੈ ਇਹਦਾ।
हाँ, सिंगल तार का।
ਅਗਰ ਦੁਪੱਟੇ ਰੈਡੀ ਕਰਨੇ ਆ ਤੇ ਉਹ ਵੀ ਆਪਾਂ ਨੂੰ ਦੇ ਦੇਣਗੇ, ਫੁਲਕਾਰੀਆਂ ਰੈਡੀ ਕਰਵਾਉਣੀਆਂ ਤੇ ਉਹ ਕਰਕੇ ਦੇਣਗੇ।
हाँ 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 जी,
ਦੁਪੱਟਾ ਵੀ ਬਹੁਤ ਸੋਹਣਾ ਰੈਡੀ ਕੀਤਾ, ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਜਿਹੜਾ ਰੈਡੀ ਕੀਤਾ ਹੋਇਆ।
हाँ हाँ
ਕਿਸੇ ਆਪਾਂ ਆਪਣਾ ਸੂਟ ਨਹੀਂ ਜ਼ਿਆਦਾ ਹੈਵੀ ਆ, ਅਗਰ ਆਪਾਂ ਦੁਪੱਟਾ ਹੈਵੀ ਕਰਵਾਉਣਾ ਚਾਹੁੰਦੇ ਆ ਤਾਂ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਕਰਕੇ ਦਿੰਦੇ ਆ। ਬਾਕੀ ਮੈਂ ਕੋਈ ਪਹਿਲੀ ਵਾਰੀ ਕੰਮ ਨਹੀਂ ਕਰਵਾਉਣ ਲੱਗੀ ਇਹਨਾਂ ਤੋਂ, ਪਿਛਲੇ ਸਾਲ ਬਹੁਤ ਸਾਰਾ ਕੰਮ ਕਰਵਾਇਆ ਸੀ ਭਈਆ ਕੋਲੋਂ, ਤੇ ਜਿਨ੍ਹਾਂ ਨੇ ਇੱਥੇ ਵਿਜ਼ਿਟ ਕੀਤਾ ਉਹਨਾਂ ਨੂੰ ਪਤਾ ਵੀ ਆ।
हाँ
ਤੇ ਅਜੇ ਸੀਜ਼ਨ ਆਫ ਆ, ਅਗਰ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਤਾਂ ਹੁਣੇ।
सेल वास्ते भी अपने सूट हैं, सेल वास्ते भी वाले भी आ सकते हैं, कोई
ਹਾਂ, ਇਹਨਾਂ ਦੇ ਕੋਲ ਸੇਲ ਵਾਸਤੇ ਵੀ ਹੁੰਦੇ ਆ, ਇਹਨਾਂ ਨੇ ਜਿਹੜਾ ਖੁਦ ਕੰਮ ਕੀਤਾ ਹੁੰਦਾ।
हाँ हाँ
ਬਾਕੀ ਜੇ ਕਿਸੇ ਨੇ ਆਰਡਰ ਦੇਣੇ ਆ ਨਾ, ਵਿਆਹ ਸਭ ਦੇ ਮਤਲਬ ਫਿਕਸ ਹੋ ਚੁੱਕੀ ਆ ਡੇਟ ਸਭ ਦੇ ਕੋਲ ਹੀ, ਤੇ ਤੁਸੀਂ ਇਹਨਾਂ ਨੂੰ ਜਿਹੜੇ ਸੂਟ ਉਹ ਫਿਕਸ ਦੇ ਸਕਦੇ ਹੋ Work ਕਰਨ ਵਾਸਤੇ, ਕਿਉਂਕਿ ਫਿਰ ਲੇਟ ਲੇਟ ਨਹੀਂ ਹੋਵੋਗੇ ਤੁਸੀਂ।
हाँ हाँ जी। ये भी बेस्ट है, पेच Work है।
ਆ ਇਹਨਾਂ ਕੋਲ ਗਰਮੀ ਦੇ ਸੂਟ ਆ,
हाँ जी।
ਆਰਡਰ ਤੇ ਰੈਡੀ ਕੀਤੇ ਹੋਏ ਆ। ਦਿਖਾਇਓ ਭਈਆ ਚੱਕ ਕੇ।
हाँ जी। दो।
ਪੈਚ Work ਲਗਾ ਕੇ ਬਹੁਤ ਸੋਹਣਾ ਇਹਨਾਂ ਨੂੰ ਮਤਲਬ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਹੋਇਆ। ਬਹੁਤ ਪਿਆਰੇ ਸੂਟ ਹੈ ਵੀ, ਬਹੁਤ ਸੋਹਣਾ ਪੈਚ ਬਾਜੂ ਦੇ ਉੱਪਰ ਲੱਗਿਆ ਹੋਇਆ ਵਾ, ਸ਼ਰਟ ਤੇ ਲੱਗਿਆ ਹੋਇਆ ਉੱਦਾਂ ਹੀ।
हाँ, ये बाजू है। हाँ जी। हाँ जी।
ਇਹ ਵੀ ਪੈਚ ਲਗਾ ਕੇ Work ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ।
हाँ जी, गले पे है ये। ये बाजू आएगी।
ਇਹਨਾਂ ਦਾ ਕੀ ਪ੍ਰਾਈਸ ਆ?
इसका जो पेच वाले हैं इनका तो हो गया हज़ार रुपये।
ਹਾਂਜੀ, ਹਜ਼ਾਰ ਰੁਪਇਆ, ਠੀਕ ਹੈ,
हाँ, इसका हो गया आठ सौ रुपये।
ਠੀਕ ਹੈ। ਇੱਕ ਇਹਨਾਂ ਨੇ ਆਹ ਸੂਟ ਬਹੁਤ ਜ਼ਿਆਦਾ ਸੋਹਣਾ ਰੈਡੀ ਕੀਤਾ ਹੋਇਆ, ਮਤਲਬ ਪ੍ਰਿੰਟਡ ਸੂਟ ਆ, ਹਾਈਲਾਈਟ ਕੀਤਾ ਹੋਇਆ ਵਾ, ਮਤਲਬ ਜਿਵੇਂ ਡਿਜ਼ਾਈਨ ਸੀ ਉਹਨੂੰ badla ਦੇ ਨਾਲ ਜਿਹੜਾ ਹਾਈਲਾਈਟ ਕਰਤਾ, ਬਹੁਤ ਸੋਹਣਾ ਸੂਟ ਲੱਗ ਰਿਹਾ।
हाईलाइट करा। नज़दीक है।
ਮਤਲਬ ਪਹਿਲਾ ਸੂਟ ਸਿੰਪਲ ਸੀ, ਬਟ ਹੁਣ ਜਿਹੜਾ ਇਹ ਸੂਟ ਹੈ ਨਾ, ਇਹ ਪਾਰਟੀ ਵੇਅਰ ਬਣ ਗਿਆ।
हाँ
ਆਪਾਂ ਕਿਸੇ ਵੀ ਫੰਕਸ਼ਨ ਤੇ ਵੀ ਇਹਨੂੰ ਵੇਅਰ ਕਰ ਸਕਦੇ ਆ ਵੀ ਬਹੁਤ ਸੋਬਰ, ਬਹੁਤ ਸੋਹਣੀ ਚੀਜ਼ ਲੱਗ ਰਹੀ ਆ।
जी। हम्म,
ਅਗਰ ਇਦਾਂ ਹੀ ਆਪਾਂ ਸੂਟ ਤੇ ਕਰਾਉਣਾ ਹੋਵੇ, ਸ਼ਰਟ ਤੇ, ਹਜ਼ਾਰ ਰੁਪਇਆ, ਬਹੁਤ ਸਹੀ ਆ।
हज़ार रुपये वाला है ये। हाँ हाँ, बाजू पे भी है, चार पाँच इंच का बाजू पे।
ਬਾਕੀ ਤੁਸੀਂ ਕਿਸੇ ਤਰ੍ਹਾਂ ਦੇ ਫੰਕਸ਼ਨ ਤੇ ਪਾ ਸਕਦੇ ਹੋ। ਹਾਂ, ਬਾਜੂ ਦੇ ਵੀ ਇਹ ਸਿੰਪਲ ਨਹੀਂ ਰਿਹਾ ਹੁਣ, ਇਹ ਕਾਫੀ ਵਧੀਆ ਸੂਟ ਜਿਹੜਾ ਬਣ ਗਿਆ।
हाँ
ਬਾਕੀ ਇਸ ਤੋਂ ਬਾਅਦ ਦੁਪੱਟਾ ਵੀ ਆਪਾਂ ਕੁਛ ਨਾ ਕੁਛ ਲੇਸਸ ਵਗੈਰਾ ਲਗਾ ਕੇ ਜਾਂ ਉੱਪਰ ਕੰਮ ਕਰਵਾ ਕੇ ਸੋਹਣਾ ਰੈਡੀ ਕਰਵਾ ਸਕਦੇ ਹਾਂ।
हाँ,
ਔਰ ਇਹ ਇੱਕ ਕਾਟਨ ਦਾ ਸੂਟ ਆ।
ये कॉटन का घेरे पे और बाजू पे आएगा।
ਹਾਂ, ਜਿਹੜਾ ਇਹਨਾਂ ਨੇ ਨੀਚੇ ਔਰਗੈਂਜ਼ਾ ਹੀ ਹੈ ਨਾ, ਔਰਗੈਂਜ਼ਾ ਲਗਾ ਕੇ ਜਿਹੜਾ ਰੈਡੀ ਕੀਤਾ ਹੋਇਆ, ਬਹੁਤ ਪਿਆਰਾ ਸੂਟ ਰੈਡੀ ਕੀਤਾ।
हाँ जी, और
ਅਗਰ ਇਦਾਂ ਕਿਸੇ ਨੇ ਰੈਡੀ ਕਰਾਉਣਾ ਹੋਵੇ, ਅੱਠ ਸੌ ਰੁਪਇਆ, ਬਹੁਤ ਸਹੀ ਆ।
घेरा बाजू। हाँ, आठ सौ रुपये। हाँ हाँ
ਤੇ ਬਾਕੀ ਹੁਣ ਤੁਸੀਂ ਸਾਰੇ ਸੂਟ ਦੇਖ ਲਏ, ਸਾਰੇ ਸੂਟ ਇਹਨਾਂ ਨੇ ਬਹੁਤ ਸੋਹਣੇ ਰੈਡੀ ਕੀਤੇ ਹੋਏ ਆ।
हाँ
ਪਹਿਲਾਂ ਵੀ ਤੁਸੀਂ ਵੀਡੀਓਜ਼ ਦੇਖੀਆਂ ਵਾ। ਤੇ ਬਈਆ ਦਾ ਜਿਹੜਾ ਐਡਰੈਸ ਤੁਹਾਨੂੰ ਦੱਸਤਾ, ਛੱਜੂ ਰਾਮ ਗੁਰਦੁਆਰੇ ਦੇ ਕੋਲ ਆ, ਪੰਜ ਨੰਬਰ ਗਲੀ ਦੇ ਵਿੱਚ ਆ। ਤੇ ਆਰਡਰ ਤੁਸੀਂ ਹੁਣ ਜਲਦੀ ਜਲਦੀ ਦੇ ਦਿਓ, ਕਿਉਂਕਿ ਹੁਣ ਥੋੜਾ ਟਾਈਮ ਇਹਨਾਂ ਕੋਲ ਹੈਗਾ। ਇਸ ਤੋਂ ਬਾਅਦ ਤੁਹਾਨੂੰ ਪਤਾ ਕਿ ਹੁਣ ਸੀਜ਼ਨ ਸਟਾਰਟ ਹੋਣ ਵਾਲਾ ਮੈਰਿਜ ਦਾ, ਤੇ ਫਿਰ ਇਹਨਾਂ ਕੋਲ ਟਾਈਮ ਨਹੀਂ ਹੋਣਾ।
हाँ जी।
ਤੇ ਬਾਕੀ ਨਾਲ ਤੁਹਾਨੂੰ ਇਹ ਵੀ ਚੀਜ਼ ਕਹਿਣੀ ਸੀ ਕਿ ਜਿਹੜੇ ਹੁਣ ਤੁਹਾਨੂੰ ਪਤਾ ਸਾਡਾ ਸੈਲੂਨ ਆ, ਜਿਹੜੇ ਬ੍ਰਾਈਡਲ ਦੀਆਂ ਬੁਕਿੰਗਸ ਕਰਵਾਉਣਾ ਚਾਹੁੰਦੇ ਆ, ਹੁਣੇ ਕਰਵਾ ਸਕਦੇ ਆ, ਕਿਉਂਕਿ ਫਿਰ ਤੁਹਾਨੂੰ ਟਾਈਮਿੰਗ ਦੀ ਡੇਟ ਦਾ ਕੋਈ ਵੀ ਇਸ਼ੂ ਨਹੀਂ ਆਉਂਦਾ। ਤੇ ਸੈਲੂਨ ਦਾ ਨਾਮ ਬ੍ਰਾਈਡਲ ਹੱਬ ਆ, ਐਡਰੈਸ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ।